ਰੁੱਖ ਲਗਾਓ, ਪੰਜਾਬ ਬਚਾਓ। ਰੁੱਖ ਲਗਾਓ, ਪੰਜਾਬ ਬਚਾਓ। ਬੱਚਿਆ ਪੜ੍ਹ ਊੜਾ, ਮੇਰੀਏ ਭੈਣੇ ਸਾਂਭ ਜੂੜਾ। ਰੁੱਖ ਲਗਾਓ, ਪੰਜਾਬ ਬਚਾਓ। ਬੱਚਿਆ ਪੜ੍ਹ ਊੜਾ, ਮੇਰੀਏ ਭੈਣੇ ਸਾਂਭ ਜੂੜਾ। ਨਸ਼ਾ ਖਾ ਗਿਆ ਜਵਾਨੀ, ਪੰਜਾਬ 'ਚ ਮੁੱਕਦਾ ਜਾ ਰਿਹਾ ਪਾਣੀ। ਇਹ ਹੈ ਮੰਦਭਾਗੀ ਪੰਜਾਬ ਦੀ ਕਹਾਣੀ। ਇਹ ਕਹਾਣੀ ਸਭ ਨੂੰ ਸੁਣਾਓ, ਰੁੱਖ ਲਗਾਓ, ਪੰਜਾਬ ਬਚਾਓ। ਬੱਚਿਆ ਪੜ੍ਹ ਊੜਾ, ਮੇਰੀਏ ਭੈਣੇ ਸਾਂਭ ਜੂੜਾ। ਜਦ ਤੱਕ ਅਸੀਂ ਊੜਾ ਨਹੀਂ ਨਾ ਪੜ੍ਹਾਂਗੇ, ਅਸੀਂ ਗੁਰਬਾਣੀ ਨਹੀਂ ਪੜ੍ਹ ਸਕਦੇ। ਕਿਉਂਕਿ ਅੱਜ ਊੜਾ ਐੜਾ ਜੇ ਪੁੱਛ ਲਈਏ ਨਾ ਕਿਸੇ ਨੂੰ, ਪੜ੍ਹ ਊੜਾ ਐੜਾ ਸੁਣਾ, ਉਹ ਕਹਿੰਦਾ, ਓ ਹੋ ਹੋ, ਮੈਨੂੰ ਤੇ ਪਤਾ ਹੀ ਨਹੀਂ ਊੜਾ ਐੜਾ, ਉਹ ਭੁੱਲ ਗਿਆ ਮੈਂ ਤੇ। ABC ਕਹਿੰਦੇ ਹੋ ਤੇ ਸੁਣਾ ਦੇਨੇ ਆਪਾਂ, ਊੜਾ ਐੜਾ ਨਹੀਂ ਆਉਂਦੇ। ਪੰਜਾਬੀ ਅਸੀਂ ਭੁੱਲ ਗਏ, ਊੜਾ ਅਸੀਂ ਭੁੱਲ ਗਏ, ਜੂੜਾ ਅਸੀਂ ਭੁੱਲ ਗਏ, ਦਰਖਤ ਅਸੀਂ ਲਾਣੇ ਛੱਡ ਦਿੱਤੇ। ਬਾਅਦ ਵਿੱਚ ਕਹਿੰਦੇ ਆ, ਮੌਸਮ ਬੜਾ ਗਰਮ ਹੋ ਗਿਆ, ਬਹੁਤ ਗਰਮ ਹੋ ਗਿਆ ਮੌਸਮ। ਮੌਸਮ ਤੇ ਗਰਮ ਹੋਣਾ ਹੀ ਹੈ, ਜੋ ਅਸੀਂ ਕਰਦੇ ਪਏ ਹਾਂ, ਜਿਸ ਤਰ੍ਹਾਂ ਆਪਾਂ ਕੁਦਰਤ ਨਾਲ ਖਿਲਵਾੜ ਕਰਦੇ ਪਏ ਹਾਂ ਨਾ। ਪੜ੍ਹਦੇ ਤੇ ਰੋਜ਼ ਆ, ਬਲਿਹਾਰੀ ਕੁਦਰਤ ਵਸਿਆ। ਬਲਿਹਾਰੀ ਪਰਮਾਤਮਾ ਕਿਹਦੇ ਵਿੱਚ? ਕੁਦਰਤ ਵਿੱਚ ਵਸਦਾ ਪਿਆ। ਪੜ੍ਹਦੇ ਰੋਜ਼ ਆ, ਪਰ ਮੰਨਦੇ ਨਹੀਂ ਕਿ ਜੇ ਕੁਦਰਤ ਵਿੱਚ ਵਸਦਾ ਪਿਆ, ਫਿਰ ਕੁਦਰਤ ਨਾਲ ਖਿਲਵਾੜ ਨਾ ਕਰੀਏ, ਅੱਗ ਨਾ ਲਾਈਏ। ਅਸੀਂ ਕਿਸੇ ਨੂੰ ਪੁੱਛ ਬੈਠੇ ਆ, ਅਸੀਂ ਕਿਹਾ, ਤੁਸੀਂ ਕਿਸਾਨ ਹੋ, ਅੱਗ ਨਾ ਲਾਇਆ ਕਰੋ। ਕਹਿੰਦੇ, ਸਰਦਾ ਹੀ ਨਹੀਂ ਹੈਗਾ, ਦੂਜੇ ਖਰਚੇ ਬੜੇ ਵੱਧ ਜਾਂਦੇ ਨੇ। ਮੈਂ ਚਲੋ ਜੇ ਨਹੀਂ ਮੰਨਦੇ, ਤੁਹਾਡਾ ਨਹੀਂ ਮਨ ਮੰਨਦਾ, ਅੱਗ ਲਾਣੀ ਲਾਣੀ ਏ, ਤੇ ਕਮ ਸੇ ਕਮ ਦਰਖਤਾਂ ਦੇ ਕੋਲ ਦੋ ਕੁ ਸਿਹਾੜ ਕੱਢ ਦਿਆ ਕਰੋ ਟਰੈਕਟਰ ਦੇ ਨਾਲ, ਦਰਖਤਾਂ ਨੂੰ ਅੱਗ ਤੇ ਨਾ ਲੱਗੇ। ਕਹਿਣ ਲੱਗੇ, ਇਸ ਗੱਲ ਤੇ ਵਿਚਾਰ ਅਸੀਂ ਜ਼ਰੂਰ ਕਰਾਂਗੇ, ਪਰ ਅੱਗ ਸਾਨੂੰ ਲਾਣੀ ਪੈਂਦੀ। ਬਾਅਦ ਵਿੱਚ ਛਬੀਲਾਂ ਲਾਉਂਦੇ ਫਿਰਦੇ ਆ, ਬਾਅਦ ਵਿੱਚ ਫਿਰ ਆਪਾਂ ਛਬੀਲਾਂ ਲਾਉਂਦੇ ਫਿਰਦੇ ਆ।